ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਸੱਚੀ ਕਹਾਣੀ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ ਕਿ ਹੁਸ਼ਿਆਰਪੁਰ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੀ ਸੀ ਸੁਮਨ। ਬਾਹਰੋਂ ਦੇਖਣ ਵਿੱਚ ਉਹ ਇੱਕ ਆਮ ਘਰੇਲੂ ਔਰਤ ਲੱਗਦੀ ਸੀ, ਪਰ ਉਸ ਦੇ ਮਨ ਵਿੱਚ ਇੱਕ ਇਹੋ ਜਿਹੀ ਖੁਆਇਸ਼ ਵਸਦੀ ਸੀ ਜੋ ਉਸ ਦੀ ਜ਼ਿੰਦਗੀ ਨੂੰ ਤਬਾਹੀ ਵੱਲ ਲੈ ਗਈ। ਸੁਮਨ ਦੀ ਸ਼ਾਦੀ ਰਵੀ ਨਾਲ ਹੋਈ ਸੀ, ਜੋ ਇੱਕ ਮਿਹਨਤੀ ਕਿਸਾਨ ਸੀ। ਉਹਨਾਂ ਦੇ ਦੋ ਬੱਚੇ ਸਨ ਜੋ ਸੁਮਨ ਦੀ ਦੁਨੀਆ ਸਨ। ਪਰ ਸੁਮਨ ਦੀ ਜੋ ਦਿਲਚਸਪੀ ਹੈ, ਆਪਣੇ ਪਰਿਵਾਰ ਦੀ ਖੁਸ਼ਹਾਲੀ ਦੇ ਵਿੱਚ ਨਹੀਂ ਸੀ। ਸੁਮਨ ਨੂੰ ਸ਼ਹਿਰ ਦੇ ਬਦਲਦੇ ਰੰਗਾਂ ਅਤੇ ਆਜ਼ਾਦ ਜੀਵਨ ਦੀ ਲਾਲਸਾ ਸੀ। ਇੱਕ ਦਿਨ ਪਿੰਡ ਵਿੱਚ ਆਏ ਇੱਕ ਨਵੇਂ ਵਿਅਕਤੀ ਰਾਜੇਸ਼ ਨਾਲ ਉਸ ਦੀ ਮੁਲਾਕਾਤ ਹੋਈ। ਰਾਜੇਸ਼ ਇੱਕ ਸ਼ਹਿਰੀ ਜ਼ਿੰਦਗੀ ਜੀਣ ਵਾਲਾ ਆਦਮੀ ਸੀ, ਜੋ ਬਾਹਰੋਂ ਦਿਲਕਸ਼ ਅਤੇ ਧਨਾਢਿਆ ਲੱਗਦਾ ਸੀ। ਰਾਜੇਸ਼ ਦੀਆਂ ਚਲਾਕੀਆਂ ਅਤੇ ਚਮਕੀਲੇ ਬਚਨ ਸੁਮਨ ਨੂੰ ਬਹੁਤ ਪ੍ਰਭਾਵਿਤ ਕਰ ਗਏ। ਉਸ ਨੇ ਹਵਸ ਦੇ ਹੋਸ਼ ਦੇ ਵਿੱਚ ਆਪਣੇ ਸਭ ਹੀ ਹੋਸ਼ ਖੋ ਬੈਠੀ। ਸੁਮਨ ਨੇ ਰਾਜੇਸ਼ ਨਾਲ ਗੁਪਤ ਰਿਸ਼ਤਾ ਬਣਾਇਆ। ਉਹ ਘਰ ਦੇ ਪੈਸੇ ਚੋਰੀ ਕਰਕੇ ਰਾਜੇਸ਼ ਦੇ ਮਜ਼ਿਆਂ ਲਈ ਖਰਚਣ ਕਰਨ ਲੱਗੀ। ਰਵੀ, ਜੋ ਕਿ ਆਪਣੇ ਪਰਿਵਾਰ ਲਈ ਦਿਨ ਰਾਤ ਮਿਹਨਤ ਕਰਦਾ ਸੀ, ਇਸ ਬਦਲਾਅ ਨੂੰ ਸਮਝ ਨਹੀਂ ਸਕਿਆ। ਘਰ ਦੀਆਂ ਹਾਲਾਤਾਂ ਖਰਾਬ ਹੋਣ ਲੱਗੀਆਂ, ਬੱਚਿਆਂ ਦੀ ਪੜ੍ਹਾਈ ਰੁਕ ਗਈ ਅਤੇ ਘਰ ਵਿੱਚ ਕਲਹ ਦਿਨੋਂ ਦਿਨ ਵਧਣ ਲੱਗੀ। ਇੱਕ ਦਿਨ ਰਵੀ ਨੇ ਸੁਮਨ ਨੂੰ ਰਾਜੇਸ਼ ਨਾਲ ਦੇਖ ਲਿਆ, ਉਸ ਦਾ ਦਿਲ ਟੁੱਟ ਗਿਆ। ਪਰਿਵਾਰ ਵਿੱਚ ਹੰਗਾਮਾ ਹੋਇਆ। ਰਵੀ ਨੇ ਸੁਮਨ ਨੂੰ ਘਰੇ ਛੱਡਣ ਦੇ ਲਈ ਕਿਹਾ, ਪਰ ਸੁਮਨ ਹੁਣ ਰਾਜੇਸ਼ ਦੇ ਵੱਸ ਵਿੱਚ ਸੀ ਤੇ ਆਪਣੇ ਪਰਿਵਾਰ ਨੂੰ ਉਸਨੇ ਛੱਡ ਦਿੱਤਾ। ਪਰ ਰਾਜੇਸ਼ ਦੀਆਂ ਜੋ ਨੀਤੀਆਂ ਸੀ, ਉਹ ਸਾਫ਼ ਨਹੀਂ ਸੀ। ਕੁਝ ਮਹੀਨੇ ਬਾਅਦ ਉਸਨੇ ਸੁਮਨ ਨੂੰ ਵੀ ਛੱਡ ਦਿੱਤਾ। ਸੁਮਨ ਇਕੱਲੇਪਨ ਅਤੇ ਪਛਤਾਵੇ ਵਿੱਚ ਡੁੱਬ ਗਈ। ਉਸਨੇ ਆਪਣੇ ਪਰਿਵਾਰ ਨੂੰ ਤਬਾਹ ਕਰ ਦਿੱਤਾ। ਰਵੀ ਨੇ ਬੱਚਿਆਂ ਦੀ ਜ਼ਿੰਦਗੀ ਸਵਾਰਨ ਦੀ ਕੋਸ਼ਿਸ਼ ਕੀਤੀ, ਪਰ ਸੁਮਨ ਦੀ ਕੀਤੀ ਗਲਤੀ ਦੀ ਛਾਪ ਕਦੇ ਵੀ ਮਿਟ ਨਹੀਂ ਸਕੀ। ਦੋਸਤੋ, ਇਹ ਕਹਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਹਵਸ ਅਤੇ ਲਾਲਚ ਕਦੇ ਵੀ ਕਿਸੇ ਨੂੰ ਖੁਸ਼ੀ ਨਹੀਂ ਦੇ ਸਕਦੇ। ਨਜਾਇਜ਼ ਰਿਸ਼ਤਾ ਜੋ ਹੈ, ਉਹ ਨਜਾਇਜ਼ ਹੀ ਰਹਿੰਦਾ ਹੈ। ਨਜਾਇਜ਼ ਰਿਸ਼ਤਿਆਂ ਦੇ ਨਾਲ ਨਾ ਜਾਣੋ ਕਿੰਨੇ ਹੀ ਪਰਿਵਾਰ ਜੋ ਨੇ ਤਬਾਹ ਹੋ ਗਏ। ਅਤੇ ਸਾਡੀ ਕਹਾਣੀ ਇਹੀ ਸਿਖਾਉਂਦੀ ਹੈ ਕਿ ਨਜਾਇਜ਼ ਰਿਸ਼ਤਿਆਂ ਤੋਂ ਹਮੇਸ਼ਾ ਬਚ ਕੇ ਰਹੋ ਅਤੇ ਆਪਣੇ ਪਰਿਵਾਰ ਦਾ ਅਤੇ ਆਪਣੇ ਬੱਚਿਆਂ ਦਾ ਧਿਆਨ ਰੱਖੋ, ਕਿਉਂਕਿ ਨਜਾਇਜ਼ ਰਿਸ਼ਤੇ ਜੋ ਨੇ, ਇਹ ਤਬਾਹੀ ਦੇ ਵੱਲ ਅਕਸਰ ਹੀ ਲੈ ਜਾਂਦੇ ਨੇ ਅਤੇ ਜਿਸ ਕਰਕੇ ਜੋ ਕਿ ਇਨਸਾਨ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਦੁੱਖ ਭੋਗਦਾ ਹੈ। ਬਾਕੀ ਰਹੀ ਗੱਲ ਮੁਹੱਬਤ ਦੀ ਅਤੇ ਪਿਆਰ ਦੀ, ਜੇਕਰ ਇਨਸਾਨ ਨੂੰ ਮੁਹੱਬਤ ਹੋ ਜਾਂਦੀ ਹੈ ਤਾਂ ਮੁਹੱਬਤ ਦੇ ਵਿੱਚ ਇਨਸਾਨ ਸਭ ਕੁਛ ਦਾਅ 'ਤੇ ਲਾ ਦਿੰਦਾ ਹੈ। ਉਸ ਦੇ ਲਈ ਪਰਿਵਾਰ ਵੀ ਫਿਰ ਛੋਟੀ ਚੀਜ਼ ਲੱਗਦੀ ਹੈ ਅਤੇ ਪਰਿਵਾਰ ਦੇ ਨਾਲ ਨਾਲ ਉਸ ਨੂੰ ਕੋਈ ਵੀ ਲਗਾਅ ਨਹੀਂ ਰਹਿੰਦਾ ਅਤੇ ਲਗਾਅ ਸਿਰਫ ਇੱਕ ਸ਼ਖਸ ਦੇ ਉੱਪਰ ਰਹਿ ਜਾਂਦਾ ਹੈ। ਪਰ ਜੇ ਸ਼ਖਸ ਅੱਗੋਂ ਨਿਭਾਉਣ ਵਾਲਾ ਹੋਵੇ, ਫਿਰ ਕਿਸੇ ਵੀ ਚੀਜ਼ ਦੀ ਕੋਈ ਦਿੱਕਤ ਨਹੀਂ ਹੁੰਦੀ, ਕੋਈ ਪਰੇਸ਼ਾਨੀ ਨਹੀਂ ਹੁੰਦੀ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।